ਹਾਂਜੀ ਦੋਸਤੋ, ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨ ਜੋ ਕਿ ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਦੀ ਬਰਸੀ ਸੀ, ਜੋ ਕਿ ਦੋਸਤੋ ਇੱਕ ਪੱਤਰਕਾਰ ਵੱਲੋਂ ਸਿੱਧੂ ਮੂਸੇਵਾਲੇ ਦੇ ਪਿਤਾ balkour singh ਨੂੰ ਪੁੱਛਿਆ ਗਿਆ ਕਿ ਤੁਸੀਂ ਸਿੱਧੂ ਮੂਸੇਵਾਲੇ ਦੀ ਜੋ ਕਿ ਗੀਤ ਕਦੋਂ ਰਿਲੀਜ਼ ਕਰ ਰਹੇ ਹੋ। ਉਸੇ ਨੂੰ ਲੈ ਕੇ ਚੱਲਦਿਆਂ ਜੋ ਕਿ ਪਿਤਾ balkour singh ਵੱਲੋਂ ਕਿਹਾ ਗਿਆ ਕਿ ਅਸੀਂ ਸਿੱਧੂ ਮੂਸੇਵਾਲੇ ਦੀ ਇੱਕ ਈ ਪੀ ਛੱਡ ਰਹੇ ਹਾਂ, ਜਿਸ ਦੇ ਵਿੱਚ ਤਿੰਨ ਤੋਂ ਚਾਰ ਗੀਤ ਨੇ, ਜੋ ਕਿ ਅਸੀਂ ਗਿਆਰਾਂ ਜੂਨ ਨੂੰ ਰਿਲੀਜ਼ ਕਰਦੇ ਹਾਂ।
ਗਾਣੇ ਤਾਂ ਅਸੀਂ, ਕਿਉਂਕਿ ਇਹ ਇੱਕ ਪ੍ਰੋਸੈਸ ਹੈ, ਮੈਨੇਜਮੈਂਟ ਨੂੰ ਮੈਂ ਖੁਦ ਹੀ ਸੰਭਾਲ ਰਿਹਾ ਔਰ ਮੇਰੀ ਆਪਣੀ ਪ੍ਰੋਡਕਸ਼ਨ ਹੈ, ਆਪਣੀ ਸਾਰਾ ਕੁਛ ਮੈਂ ਆਪਣੀ ਦੇਖ ਰੇਖ ਦੇ ਵਿੱਚ ਕਰਦਾ। ਅਸੀਂ ਗਿਆਰਾਂ ਜੂਨ ਨੂੰ ਦੋ ਤਿੰਨ ਗਾਣਿਆਂ ਦੀ ਜਿਹੜੀ ਈ ਪੀ ਉਹ ਛੱਡ ਰਹੇ ਹਾਂ ਅਤੇ ਅੱਗੇ ਵੀ ਸਾਡੇ ਬੈਕ ਟੂ ਬੈਕ ਗਾਣੇ ਆਈ ਜਾਂਦੇ ਨੇ, ਉਹ ਅੱਗੇ ਵੀ ਆਉਂਦੇ।
ਬਾਕੀ ਦੋਸਤੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸੇ ਨੂੰ ਲੈ ਕੇ ਚੱਲਦਿਆਂ ਜੋ ਕਿ ਹੈ ਇੱਕ ਗੈਰੀ ਸੰਧੂ ਵੱਲੋਂ ਵੀ ਜੋ ਕਿ ਇੱਕ post ਸਾਂਝੀ ਕੀਤੀ ਗਈ ਸੀ, ਉਸ ਵਿੱਚ ਕਿਹਾ ਗਿਆ ਸੀ ਕਿ ਮੈਂ ਆਪਣੀ ਜੋ ਕਿ ਐਲਬਮ ਰਿਲੀਜ਼ ਕਰ ਰਿਹਾ ਹਾਂ, ਜਿਸ ਦੀ ਡੇਟ ਜੋ ਕਿ ਹੈ ਗਿਆਰਾਂ ਜੂਨ ਹੈ। ਬਾਕੀ ਦੋਸਤੋ ਜਦੋਂ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜੋ ਕਿ ਹੈ ਡੇਟ ਅਨਾਉਂਸ ਕੀਤੀ ਤੇ ਗੈਰੀ ਸੰਧੂ ਵੱਲੋਂ ਜੋ ਕਿ ਆਪਣੇ ਬਿਆਨ ਬਦਲ ਲਿੱਤੇ ਗਏ। ਦੋਸਤੋ ਕਿ ਗੈਰੀ ਸੰਧੂ ਵੱਲੋਂ ਇੰਸਟਾਗ੍ਰਾਮ ਪੇਜ ਉੱਪਰ ਇੱਕ ਸਟੋਰੀ ਸਾਂਝੀ ਕੀਤੀ, ਉਸ ਵਿੱਚ ਕਿਹਾ ਗਿਆ ਹੈ ਕਿ ਗਿਆਰਾਂ ਮਈ ਨੂੰ ਮੈਂ ਆਪਣੀ ਐਲਬਮ ਜੋ ਕਿ ਨਹੀਂ ਛੱਡਾਂਗਾ, ਮੈਂ ਐਲਬਮ ਆਪਣੀ ਉਸ ਤੋਂ ਬਾਅਦ ਛੱਡਾਂਗਾ, ਕਿ ਉਸ ਤੋਂ ਬਾਅਦ ਜਿੰਨੇ ਵੀ ਗੀਤ ਨੇ ਮੈਂ ਉਹ ਡੇਟ ਜੋ ਕਿ ਹੈ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਪਾ ਦਿਆਂਗਾ।
ਵੈਸੇ ਤਾਂ ਮੇਰੀ ਐਲਬਮ ਦੀ ਕੌਣ ਵੇਟ ਕਰਦਾ ਹੋਣਾ। ਗਿਆਰਾਂ ਤਰੀਕ ਨੂੰ ਮੇਰੀ ਐਲਬਮ ਆ ਰਹੀ ਸੀ ਤੇ ਮੈਂ ਰੋਕ ਲਈ, ਹੁਣ ਉਹ ਗਿਆਰਾਂ ਨੂੰ ਨਹੀਂ ਆ ਰਹੀ, ਉਹ ਮੈਂ ਅਗਲੀ ਡੇਟ ਜਲਦੀ ਪਾ।
ਬਾਕੀ ਦੋਸਤੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।